ਪਾਲਕੀ ਸਾਹਿਬ ਜਾ ਰਹੀ ਹੈ, ਕਰੋ ਦਰਸ਼ਨ। ਗੁਰੂ ਰਾਮਦਾਸ, ਗੁਰੂ ਨਾਨਕ ਪਾਤਸ਼ਾਹ ਚੜ੍ਹਦੀ ਕਲਾ ਕਰੇ ਸੱਚੇ ਪਾਤਸ਼ਾਹ ਸਭ ਤੇ। ਡੱਬੇ ਲੈ ਲਏ, ਹੁਣ ਚੱਲੇ। ਟਾਈਮ ਬੜਾ ਹੋ ਜਾਂਦਾ ਸਾਨੂੰ ਤੇ ਸਾਢੇ ਗਿਆਰਾਂ ਬਾਰਾਂ ਦੇ ਇੱਥੇ ਵੱਜ ਗਏ ਅੱਜ, ਲੇਟ ਹੀ ਬਹੁਤ ਹੋ ਗਏ ਆ। ਬੰਦਾ ਟਾਈਮ ਨਾਲ ਨਿਕਲਦਾ ਪਰ ਨਾ।
ਲਾਈਟ ਬੰਦ ਕਰ ਦੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel ਤੇ। ਅਸੀਂ ਹੁਣ ਚੱਲੇ ਆ ਅੱਜ ਅੰਮ੍ਰਿਤਸਰ ਮਾਸੀਆਂ ਦੇ ਕੋਲ, ਡੱਬੇ ਦੇਣ ਜਾਵਾਂਗੇ ਮਾਸੀਆਂ ਨੂੰ। ਮੰਮੀ ਜੀ ਨੂੰ ਨਾਲ ਲਵਾਂਗੇ। ਮੰਮੀ ਨੂੰ ਫੋਨ ਕਰਤਾ ਹੋਇਆ ਕਿ ਤੁਸੀਂ ਬਾਹਰ ਆ ਜਾਓ ਰੋਡ ਤੇ, ਤੇ ਹੁਣ ਮੰਮੀ ਨੂੰ ਲੈਣ ਜਾਂਦੇ ਪਏ ਆ।
ਤੇ ਕੱਲ ਗਏ ਸੀ ਮਾਮੇ ਮੂਮੇ ਵੱਲ ਤੇ ਅੱਜ
ਕੱਲ ਗਏ ਸੀ ਮਾਮੀਆਂ ਕੋਲ, ਤੇ ਇਦਾਂ ਤੁਹਾਨੂੰ ਪਤਾ ਫਿਰ ਹੌਲੀ ਹੌਲੀ ਦਿਨ ਵੀ ਛੋਟੇ ਹੈਗੇ ਆ, ਤੇ ਇਦਾਂ ਹੀ ਟਾਈਮ ਲੰਘ ਜਾਂਦਾ ਵਾ। ਮਸਾਂ ਮਸਾਂ ਦੋ ਘਰ ਦਿੱਤੇ ਜਾਂਦੇ ਆ, ਦੋ ਘਰ ਦਿਨ ਦੇ ਵਿੱਚ ਐਵੇਂ ਹੌਲੀ ਹੌਲੀ ਦਿੱਤੇ ਜਾਣੇ ਆ ਸਾਰਿਆਂ ਨੂੰ। ਹੁਣ ਇੱਥੋਂ ਪਵਾਵਾਂਗੇ ਤੇਲ ਗੱਡੀ 'ਚ। ਬੈਠੇ ਹੋਏ ਮੰਮੀ
ਬਹੁਤ
ਮੰਮੀ ਚੱਲੇ ਅੱਜ ਆਪਣੀਆਂ ਭੈਣਾਂ ਕੋਲ। ਇੱਧਰ ਦੇਖੋ ਕਿੰਨੀ ਟ੍ਰੈਫਿਕ ਵਾ, ਬਹੁਤ ਜ਼ਿਆਦਾ ਗੱਡੀਆਂ ਲੱਗੀਆਂ ਹੋਈਆਂ।
ਸੋਈਆਂ ਕਰ ਲੀਆਂ। ਉਹ ਵਾਛੀ ਆ ਗਈ ਓਏ। ਕਿੱਥੇ ਘੁੰਮਣ ਡਿਆ? ਤੈਨੂੰ ਪਤਾ ਇੱਧਰ ਕਿੰਨੀ ਟ੍ਰੈਫਿਕ ਜਾਮ ਹੋਈ ਜਾਵੇ?
ਮੰਮੀ ਉਹ ਕੀ ਕਰਦੇ?
ਹਾਏ ਨੀ, ਢਿੱਡ ਤੇ ਪਸੀਨਾ ਆਇਆ ਮਾਸਾ ਹੱਥ ਫੇਰ।
ਟ੍ਰੈਫਿਕ ਬਹੁਤ ਲੱਗ ਟ੍ਰੈਫਿਕ ਬਹੁਤ ਜਾਮ ਹੋ ਗਿਆ।
ਨਾਨੀ ਹੋਈ ਨਾਨੀ।
ਅੱਧਾ ਘੰਟਾ ਹੋ ਗਿਆ ਇਹਨੂੰ ਇੱਥੇ ਖਲੋਤੇ ਨੂੰ, ਹੁਣ ਤੁਰਿਆ ਥੋੜਾ ਬਹੁਤ ਕੰਮ। ਹਾਂਜੀ, ਉੱਠ ਗਏ ਜੇ? ਨਹੀਂ, ਮਾਸੀ ਕੋ ਪਹੁੰਚ ਗਏ ਆ ਬਸ। ਮਾਸੀ ਅੱਗੇ ਲਿਆਉਣ ਆਉਂਦੇ ਇਹਨੂੰ ਮੋਪੜ ਤੇ।
ਅਸੀਂ ਪਹੁੰਚ ਚੁੱਕੇ ਰੇਲਵੇ ਲਾਈਨ, ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਆ।
ਹੂੰ।
ਅਸੀਂ ਪਹੁੰਚ ਚੁੱਕੇ ਹਾਂ ਸ਼ਹੀਦਾਂ ਸਾਹਿਬ ਲਾਗੇ।
ਸੁਲਤਾਨਵਿੰਡ ਰੋਡ।
ਇਹ ਸੁਲਤਾਨਵਿੰਡ ਰੋਡ ਆ।
ਨਹੀਂ, ਇਹ ਤਾਂ ਸ਼ਹੀਦਾਂ ਦਾ।
ਅੱਗੇ ਅਸੀਂ ਜਾਣਾ ਹੈ ਸੁਲਤਾਨਵਿੰਡ ਰੋਡ ਤੇ ਉੱਥੇ ਰਹਿੰਦੇ ਆ ਮੇਰੇ ਵੱਡੀ ਮਾਸੀ ਜੀ। ਕਿੰਨਾ ਸੋਹਣਾ ਲੱਗਦਾ ਪਿਆ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ, ਬਹੁਤ ਹੀ ਪਿਆਰਾ।
ਗੁੱਡ ਗੱਡੀ।
ਆਹ ਸੁਲਤਾਨਵਿੰਡ ਰੋਡ ਆ, ਇੱਧਰਲੀ ਸਾਈਡ ਜਾਣਾ ਹੈ। ਪਹਿਲਾਂ ਵੀ ਅਸੀਂ ਇੱਧਰੋਂ ਦੀ ਲੰਘ ਗਏ, ਹੁਣ ਫੇਰ ਮੁੜ ਕੇ ਤੇ ਫੇਰ ਇੱਧਰਲੀ ਸਾਈਡ ਆਏ ਆ ਆਪਾਂ। ਆ ਸਾਨੂੰ ਲੱਭ ਗਿਆ ਘੜੀਆਂ ਵਾਲਾ, ਘੜੀਆਂ ਵਾਲੀ ਗਲੀ।
ਮਜ਼ਾ ਆ। ਪੱਕੇ ਨਾਲ ਘੜੀ ਲਾਈ ਆ
ਘੜੀ ਲਾਈ, ਨਿਸ਼ਾਨੀ ਲਾਈ ਹੈ ਕਿ ਕਿਸੇ ਨੂੰ ਭੁੱਲ ਨਾ ਜਾਏ ਕਿ ਇਹ ਘੜੀਆਂ ਵਾਲੀ ਗਲੀ ਹੈ, ਕਿ ਯਾਦ ਰਵੇ।
ਮੈਂ ਕਿਹਾ ਮੀਰੀ ਪੀਰੀ ਗੁਰਦੁਆਰਾ ਸਾਹਿਬ ਨੂੰ ਪੁੱਛ।
ਇਹ ਵਾਲੀ ਗਲੀ ਹੈ। ਘਰ ਤੱਕ ਬਸ ਮਾਸੀ ਦੇ ਪਹੁੰਚ ਹੀ ਚੱਲੇ ਆ। ਇੱਧਰ ਆ ਘਰ, ਮੈਨੂੰ ਥੋੜਾ ਬਹੁਤ ਯਾਦ ਭੁੱਲ ਗਿਆ, ਆਉਂਦੀ ਤੇ ਰਹੀ ਆ ਵੈਸੇ ਮੈਂ। ਕਿਹੜਾ ਘਰ ਮੰਮੀ? ਇੱਧਰਲੀ ਸਾਈਡ?
ਆਹੋ, ਤੇਰੇ ਵਾਲੇ ਪਾਸੇ।
ਆ ਗਲੀ ਜਾਣਾ?
ਨਹੀਂ, ਗਲੀ 'ਚ ਨਹੀਂ ਜਾਣਾ, ਆਹ ਰੋਡ ਤੇ ਹੀ ਘਰ।
ਸਿੱਧੇ ਸਿੱਧੇ
ਇਸੇ ਰੋਡ ਤੇ।
ਹਾਂ।
ਇੱਥੇ ਲਗਾ ਦਿੱਤੀ ਆਪਾਂ ਗੱਡੀ।
ਬੈਗ ਲੈਣਾ ਪੈਣਾ ਬੋਤਲ ਵੀ।
ਇਹਦੇ ਚ ਹੀ।
ਬਾਅਦ ਚ ਲੈ ਜਾਂਗੇ ਫਿਰ ਤੇ ਬੈਗ ਆਊਗਾ।
ਅਸੀਂ ਪਹੁੰਚ ਗਏ ਮਾਸੀ ਜੀ ਕੋਲ। ਮਾਸੀ ਜੀ, ਹੋਰ ਸੁਣਾਓ, ਠੀਕ ਤੁਸੀਂ?
ਹਾਂ, ਬਹੁਤ ਵਧੀਆ। ਕਹਿੰਦੀ ਕਾਕਾ ਕਿੱਥੋਂ ਆਇਆ ਜੀ? ਆ ਕਾਕਾ ਕਿੱਥੋਂ ਆਇਆ ਜੀ? ਆ ਮੇਰਾ ਕਾਕਾ ਕਿੱਥੋਂ ਆਇਆ ਜੀ? ਆ ਮੇਰਾ ਕਾਕਾ ਕਿੱਥੋਂ ਆਇਆ ਜੀ?
ਇੱਧਰ ਬੈਠੇ ਮਾਸੜ ਜੀ।
ਹੈਂ?
ਮਾਸੜ ਜੀ, ਤੁਸੀਂ ਠੀਕ ਠਾਕ ਸਿਹਤ?
ਹੈਂ?
ਠੀਕ ਆ, ਤੁਰੇ ਫਿਰਦੇ ਆ।
ਹਾਂ।
ਠੀਕ ਠੀਕ।
ਲੈ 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 ਆ ਲੈ ਪੁੱਤ ਲੈ।
ਪਤਾ ਇੱਧਰ ਵੇਖੋ, ਕਿੱਥੇ ਆਏ ਸੀ? ਕਿੱਥੇ ਆਏ ਤੁਸੀਂ, ਦੱਸੋ।
ਬਬਲੀ ਨੇ ਮੈਨੂੰ ਲਾਤਾ ਫੋਨ ਅੰਦਰੋਂ।
ਅੱਛਾ,
ਤਾਂ ਜੰਮਿਆ ਪਿਆ ਨਾ, ਇਹਦਾ ਤੁਰਨਾ ਫਿਰਨਾ ਬੜਾ ਔਖਾ ਹੋ ਜਾਂਦਾ, ਬੜਾ ਔਖਾ।
ਠੀਕ। ਹੋਰ ਭਾਜੀ ਠੀਕ ਠਾਕ?
ਆ ਮੈਨੂੰ।
ਕਿ ਬਾਏ ਬਾਏ ਕਰਦੇ ਫਤਿਹ, ਕਿ ਬਾਏ। ਆ ਗਏ ਤਾਂ ਅੱਖਾਂ ਨੂੰ ਵੀ ਲੱਗਾ ਵਾ ਚਮਕਣ ਡਿਆ ਜਿਹੜਾ ਆਹ ਤੇਰੇ ਮੂੰਹ ਨੂੰ ਵੀ ਲੱਗਾ ਚਮਕ ਚਮਕਣ ਜੀ, ਚਮਕੀਲੀ ਜੀ ਆ ਵੀ ਲਾਈ ਹੈ।
ਅਸੀਂ ਲਓ ਜੀ ਪਹੁੰਚ ਗਏ ਮਾਸੀ ਜੀ ਦੇ ਘਰ ਤੇ ਇੱਥੇ ਲਗਾਈ ਹੋਈ ਗੱਡੀ। ਮੰਮੀ ਨੇ ਫੜੇ ਨੇ ਡੱਬੇ।
ਨਾਲ ਵੀ ਕਿੱਡਾ ਸੋਹਣਾ ਲੱਗਾ।
ਹਰਫਤਿਹ ਸੁੱਤਾ ਹੋਇਆ। ਉੱਥੇ ਪਤਾ ਨੀ ਕੀ ਕਰਦੇ ਰਹਿੰਦੇ ਹੁੰਦੇ ਨੇ।
ਉਹਦਾ ਚੀਜ਼ਾਂ ਦਾ ਖਿਆਲ ਰੱਖਿਓ, ਉਦਾਂ ਕਹਿੰਦੀ ਮੈਂ ਇੱਧਰ ਜਾਣਾ ਉੱਧਰ।
ਕਮਲੀ ਰਹਿ ਗਈ ਮਾਸੀ ਵੱਡੀ ਦੇ ਘਰ, ਕੁਛ ਨੀ ਹਾਲ। ਲਓ ਜੀ, ਧੰਨ ਭਾਗ ਧੰਨ ਭਾਗ।
ਅੱਜ
ਕੰਬਲੀ ਸੁੱਟ ਆਏ ਤੇਰੀ, ਵੇਖ ਲਾ ਕਿਤੇ ਨਾ ਕਿਤੇ ਕੰਬਲੀ ਤੇਰੀ ਸੁੱਟ ਕੇ ਆ ਗਏ।
ਕਮਲੀ ਰਹਿ ਗਈ ਭੈਣ ਬੋਨੀ। ਫੇਰ ਹੁਣ
ਪਹਿਲਾਂ ਮਿਲ ਤੇ ਲਓ, ਕਮਲੀ ਦਾ ਜ਼ਿਕਰ ਕਰੀ ਜਾਂਦੀਆਂ।
ਫੇਰ ਹੁਣ ਲਿਆਉਣੀ ਉਧਰ। ਆਹੋ, ਲਿਆਂਦੀ ਭਾਜੀ ਦੇ।
ਸਤਿ ਸ੍ਰੀ ਅਕਾਲ ਮਾਸੀ ਜੀ।
ਹਾਂ ਸਰ, ਵਧੀਆ ਹੈ ਕਿ ਹਾਂ।
ਵਧੀਆ। ਅੱਛਾ, ਹਾਂਜੀ ਵਧੀਆ।
बहुत अच्छा। तुम सुना, तुम्हारे बेटे का क्या हाल चाल है?
ਅੱਛਾ ਠੀਕ ਹੈ।
ਠੀਕ ਹੈ।
ਕਮਲੀ ਸਾਡਾ ਏ।
ਹਾਂ, ਕੰਬਲੀ ਛੱਡ ਆਏ, ਉਹ ਵਿਚਾਰਾ ਏਦਾਂ ਹੀ ਹੈ।
ਕਿਆ ਹੂੰ
ਸੱਚੀ ਗੱਲ। ਕਿੱਦਾਂ ਲੱਗਾ ਈ ਵੇ ਟਿੰਡ ਜੀ ਟਾਹਣ ਕੀਤੀ ਨਿੱਕੇ ਜਿਹੇ ਨੇ।
ਕੁੱਤਾ ਲਾਉਣਾ
ਅਸੀਂ ਪਹੁੰਚ ਗਏ ਮਾਸੀ ਜੀ ਵੱਲ।
ਮਸਾਂ ਹੀ ਪਹੁੰਚੇ, ਸਵੇਰ ਦੇ ਤੁਰੇ ਆਂਦੀ, ਹੁਣੇ ਮਾਸੀ ਲੱਗੇ ਤੁਰਨ।
ਹੋ ਜਾਏਗਾ।
ਹੈਂ, ਮਸਾਂ ਹੀ ਪਹੁੰਚੇ। ਕੰਬਲ ਦਮਾ ਤੇ
ਦੇ ਦੋ ਕੰਬਲੀ ਜੀ, ਦੇ ਦੋ।
ਹਾਂਜੀ, ਹੁਣ ਕੰਬਲ ਦੇਣਾ ਪੈਣਾ, ਕੰਬਲੀ ਤੇ ਛੱਡ ਆਏ ਉੱਥੇ।
ਹਾਂ।
ਨਿੱਕੀ ਜਿਹੀ ਹੈਗੀ ਕੋਈ ਕੰਬਲੀ ਤੁਹਾਡੇ ਕੋਲ? ਮੈਂ ਕਿਹਾ ਨਾਲ ਲੈ ਜਾਂਗੇ, ਹੁਣ ਉੱਧਰ ਰਹਿ ਗਈ ਮਾਸੀ ਵੱਲ।
ਨਹੀਂ ਜੀ, ਕੰਬਲੀ ਨਹੀਂ ਹੈਗੀ ਮੇਰੇ ਕੋਲ।
ਉਹ ਕੋਈ ਨੀ, ਰਾਹ ਚੋਂ ਲੈ ਲਾਂਗੇ, ਕੋਈ ਗੱਲ ਨੀ।
ਪੁਰਾਣੀ ਪਰੂਣੀ।
ਕੰਬਲੀ ਨਹੀਂ ਹੈਗੀ।
ਉਹ ਚ ਲੈ ਲੈ ਜੰਨੇ ਨਹੀਂ ਤੇ ਜਾਂਦੇ ਨਹੀਂ।
ਹੈਂ,
ਐਨੂੰ ਮੰਨਦਾ ਜਾਂ ਫੋਟੋ ਹੋਰੇ ਭਾਜੀ ਨੇ ਪਾਈ।
ਤੇ ਹੀ ਜਾਵੇ। ਹਾਂ, ਆਣੇ
ਕੋਈ ਗੱਲ ਨੀ।
ਹੂੰ ਵੀ ਆ ਕੇ ਨਾ
ਚੰਗਾ ਹੋਵੇ ਤੁਰਨ ਫਿਰਨ। ਹਾਂ।
ਹੋਰ ਤੁਹਾਨੂੰ ਮਿਲਣ ਵਾਸਤੇ ਆਏ ਬਸ।
ਨਾ।
ਅੱਛਾ, ਹੈਂ,
ਕਿੱਥੇ ਗਏ ਘਰ ਦੇ? ਕਿੱਥੇ ਗਏ ਮਾਸੀ ਹੋਣੀ? ਮਾਸੀ ਹੋਣੀ ਮੈਂ ਕਿੱਥੇ ਗਏ?
ਆਵੇ ਇੱਧਰ।
ਮਾਸੀ ਲੁਕੀ ਲੱਗਦਾ, ਲੁਕੇ ਅੰਦਰ।
ਹੈਂ, ਨਹੀਂ, ਬੈਠੀ ਆ।
ਅੱਛਾ ਠੀਕ ਜੀ, ਵਧੀਆ। ਤੁਸੀਂ ਕਿੱਦਣ ਆਉਣਾ ਹੁਣ?
ਕਿੱਦਣ ਆਈਏ?
ਅੱਜ ਆ ਜਾਓ ਨਾਲ ਹੀ।
ਲੈ, ਮੈਂ ਉਹ ਕੰਮ ਨਹੀਂ ਕਰਨਾ, ਉਹ ਰੀਟਾ ਵੀ ਡੀਕਣ ਡੀਆਂ ਆਂਦੀਆਂ।
ਹੈਲੋ।
ਅੱਧਾ ਕਿਲੋ ਦਾ ਤੇ ਫਤਿਹ ਫੜ ਕੇ
ਹੈ ਫਤਿਹ।
ਟੀਵੀ ਵੇਖਣ
ਲੈ ਆਈ।
ਇਹ ਸੀਨ ਡਏ ਆ।
ਹੂੰ, ਝੋਲੇ ਝੋਲੇ ਵੰਡੇ ਆ।
ਹਾਂ, ਹਰ ਬੱਚਿਆ
ਲੈ ਰੋਣ ਡਿਆ ਵੇ।
ਯਾਨ ਕੇ ਹੈਂ, ਤੁਹਾਨੂੰ ਬਹੁਤ ਵਧੀਆ ਵਿਆਹ ਦੀਆਂ ਕਾਕੇ ਦੇ।
ਵਧਾਈਆਂ ਮਾਸੀ ਬਹੁਤ ਤੁਹਾਨੂੰ।
ਗੋਗੀ ਮਾਸੀ ਦੀ ਗੱਲ ਕਰਨ ਦੇ, ਕਹਿੰਦੇ ਨਾਲ ਲੈ ਆਉਣਾ ਪਰ ਚੇਤਾ ਨੀ ਰਿਹਾ।
ਨਹੀਂ, ਉਧਰ ਪੀ ਸੋਨੀ ਸੋਨੀ।
ਉਹ ਵੱਡੀ ਸਾਡੇ ਤੋਂ।
ਕਰ ਲਓ ਕਰ ਲਓ।
ਨਾਲ ਬਿਸਕੁਟ ਨਮਕੀਨ।
ਓਏ, ਟੀ ਆਈ ਆ।
ਹਰ ਫਤਿਹ ਵਾਲਾ ਵੇਖੋ ਨਖਰੇ ਕਰਦਾ।
ਹਰ ਫਤਿਹ।
ਹਰ ਫਤਿਹ।
ਸਵੇਰੇ ਮੈਂ ਇਹਨੂੰ ਕਿਹਾ ਵੀ
ਖਾਣਾ ਸਭ ਕੁਝ। ਮੈਂ ਨਹੀਂ ਖਾਣਾ, ਮੈਨੂੰ ਬੰਦ ਮੈਂ ਬੰਦ ਕੀਤਾ ਮਿੱਠਾ।
ਫੜ, ਐਵੇਂ ਬੰਦ ਕੀਤਾ ਵਾ।
ਨਹੀਂ ਨਹੀਂ,
ਫੜ ਫੜ।
ਇਹ ਬਾਹਰ ਵੇ ਕਿੰਨਾ ਖੁਸ਼ ਰਹਿੰਦਾ, ਬੱਚੇ
ਕੀ ਪਿਆ ਰਹਿਣ ਦੇ।
ਚੱਲਦੀ ਦੁਕਾਨ
ਵੇਖਣ ਡਿਆ।
ਦੀਪੂ ਦੀ।
ਇੱਧਰ ਹੁਣ ਅਸੀਂ ਚੱਲੇ ਆ।
ਹਾਂ।
ਚਲੋ ਫਿਰ ਚਲੀਏ।
ਉੱਧਰ ਜਾਣਾ ਹੁਣ, ਲਿਆਉਣਾ ਫੋਨ, ਉਹ ਕੰਬਲ ਸੱਚ।
ਕਿੱਧਰ?
ਕੰਬਲੀ।
ਆਹੋ ਸੱਚ।
ਉਹ ਫੋਨ ਕਰ ਦੋ ਹੁਣ,
ਉਹ ਲੰਘ ਜੋ ਨਾ ਪਰਾਂ ਦੀ ਪਿੱਛੇ ਦੀ, ਉਧਰ
ਹਾਂ ਹੈਂ,
ਫੋਨ ਕਰ ਦੋ।
ਦੀ ਲੰਘ ਜੋ।
ਆਹੋ ਉਧਰ ਦੀ ਸੱਚ।
ਕੰਬਲੀਏ ਦੀ ਹਰ ਫਤਿਹ ਦੀ ਮਾਸੀ ਵੱਡੀ ਵੱਲ ਰਹਿ ਗਈ।
ਫੋਨ ਕਰਦਾ।
ਨਹੀਂ, ਉਧਰ ਹੀ ਘੁੰਮ ਕੇ ਜਾਣਾ ਮੈਂ ਐਵੇਂ
ਆ ਜਾਓ, ਚਲੀਏ
ਤੇ ਆ
ਮੈਂ ਵੀ ਚੱਲ ਜਾਣਾ।
ਫਿਰ ਮਾਸੀ ਜੀ, ਲੈ ਚੱਲੀਏ।
ਹਾਂ ਚੰਗਾ, ਕੋਈ ਨਹੀਂ, ਆਵਾਂਗੇ ਫੇਰ। ਹਾਂ, ਉਹ ਕਿੱਦਾਂ ਵੇਖਣ ਡਿਆ ਈ, ਕਿੱਦਾਂ ਆ ਗਿਆ।
ਚਲੋ ਠੀਕ ਹੈ ਫਿਰ ਮਾਸੀ ਜੀ।
ਹਾਂ ਚੰਗਾ ਵਾ।
ਚੰਗਾ ਜੀ,
Bye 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 bye.
Bye bye.
ਹੁਣ ਚੱਲੇ ਸੀ ਤੀਸਰੀ ਮਾਸੀ ਵੱਲ ਤੇ ਮਿਠਾਈ ਮੈਂ ਕਿਹਾ ਲੈ ਜਾਂਦੇ ਆ, ਡੱਬੇ ਤੇ ਬਾਕੀ ਘਰੇ ਰਹਿ ਗਏ। ਲੈ ਵੀ ਆਪਾਂ ਖਲੋਤੇ ਆ ਸਲੂਨ ਦੇ ਸਾਹਮਣੇ, ਇਹ ਬੈਠੇ ਅੰਦਰ ਆ ਵੇਖੋ। ਇਹਨਾਂ ਸਾਨੂੰ ਵੇਖ ਲਿਆ ਉਹ ਗੱਡੀ ਦੇ ਵਿੱਚ, ਪਰ ਉਹਨੂੰ ਪਤਾ ਨਹੀਂ ਲੱਗਾ ਇਹ ਕੌਣ ਬੈਠਾ ਗੱਡੀ 'ਚ ਕੌਣ ਵਾ। ਆਪਸ ਵਿੱਚ ਹੀ ਗੱਲਾਂ ਬਾਤਾਂ ਮਾਰਨ ਡੇ ਕੋਈ ਨਾ ਕੋਈ, ਹਨਾ। ਐਂ ਕਿ ਹਾਲ ਚਾਲ ਪੁੱਛ ਜਾਂਦੇ ਆ ਜਾਂਦੇ ਜਾਂਦੇ।
ਸਹੀ ਹੈ।
ਆਹ ਲੁੱਕ ਕਰ ਚੈੱਕ, ਟੇਬਲ ਦੀ ਲੁੱਕ ਚੈੱਕ ਕਰ ਤੂੰ ਬਸ।
ਉਧਰੋਂ ਆਹ ਚੀਜ਼ ਵੇਖੋ ਕਿੰਨੀ ਮੈਚ ਕੀਤੀ ਆ ਜਿਹੜੀ ਆਹ ਜਿਹੜੀ ਚੀਜ਼ ਹੈ ਲੋਰਾਂ ਦੇ ਨਾਲ।
ਸਹੀ ਗੱਲ, ਬਿਲਕੁਲ ਬਿਲਕੁਲ।
ਅੱਜ ਵੀ ਕਿੱਥੇ ਕਿੱਥੇ ਹੋ ਗਏ?
ਅੱਜ ਪੁੱਛ ਕਹੋ ਨਾ ਭਰਾਵਾ ਕਿੱਥੇ ਕਿੱਥੇ ਗਏ ਅੱਜ।
ਬਹੁਤ ਦੂਰ ਗਏ।
ਅੱਜ ਤੇਰੀਆਂ ਲੈ ਵੀ ਕਾਊਂਟਰ ਦੀ ਲੁੱਕ ਕਰੋ ਚੈੱਕ, ਕਿੰਨਾ ਘੈਂਟ ਲਾਈਟਾਂ ਸ਼ਾਈਟਾਂ ਲਾ ਗਿਆ ਜਗਾ ਤਾ। ਜੇ ਡਿਸਪਲੇ ਵੇਖੋ, ਕਰੋ ਚੈੱਕ, ਕਿੰਨੀ ਘੈਂਟ ਕਰਤੀ ਹੈ। ਵੈਰੀ ਗੁੱਡ, ਜ਼ਬਰਦਸਤ।
ਹਰਫ ਤੇ ਕਹਿੰਦਾ ਸੀਗਾ।
ਹਾਂਜੀ, ਬਾਕੀ ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਿਆ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਤੁਹਾਨੂੰ ਸਵੇਰੇ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਸਾਨੂੰ ਸਨੈਪਚੈਟ ਤੇ ਤੇ ਫੇਸਬੁੱਕ ਸਾਨੂੰ ਜ਼ਰੂਰ ਐਡ ਕਰੋ।
ਉਹ ਵੇਖਣ ਡੇ।
ਉਹ ਹਰ ਪਤਾ ਇੱਧਰ ਤੇ ਵੇਖ, ਕਹਿ ਤੂੰ ਵੀ ਕਹਿ ਇੱਧਰ ਇੱਧਰ ਵੇਖ, ਕਹਿ ਐਡ ਕਰੋ ਸਾਨੂੰ।
ਹੁਣ ਵੇਖਣ ਡੇ।
ਇੱਧਰ ਇੱਧਰ ਕਹਿ ਐਡ ਕਰੋ, ਐਡ ਕਰੋ, ਕਹਿ। Bye bye bye, good night ਕਹਿ, good night, good night, bye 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 bye. ਲੈ ਸਬਜ਼ੀ ਬਣਾਉਣ ਦਾ ਪ੍ਰੋਗਰਾਮ, ਸਬਜ਼ੀ ਲੱਗੀ ਬਣਨ, ਮਸਾਲਾ ਹੋ ਰਿਹਾ ਰੈਡੀ। ਕੀ ਲੱਗੇ ਬਣਾਉਣ?
ਮੈਂ ਬਣਾਉਣ ਲੱਗੀ ਆ ਦਾਲ, ਸਬਜ਼ੀ ਤੇ ਹੈ ਨਹੀਂ, ਦਾਲ ਹੀ ਮੈਂ ਚੱਲ ਬਣਾ ਲੈਣੀ ਵਧੀਆ।
ਹਾਂਜੀ ਹਾਂਜੀ ਹਾਂਜੀ, ਦੱਸੋ। ਕਹਿੰਦਾ ਬਣਾਉਣ ਦੇ ਇੱਧਰ ਰੋਟੀ ਪਾਣੀ ਹੋ ਗਈ ਰੈਡੀ।
ਹਮ
ਚਲੋ ਵੀ ਰੋਟੀ ਪਾਣੀ ਆਪਣੀ ਦਾਲ ਬਣਾਤੀ ਹੈ, ਦਾਲ।
ਹਮ ਧਨੀਆ ਹੈਗਾ ਥੋੜਾ ਜਿਹਾ ਲੱਭਾ।
ਆ ਜਾਓ ਫਿਰ ਛਕ ਲਓ।